ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਮੈਂ ਲਖਵੀਰ ਜਰਮਨੀ ਤੋਂ। ਸੋ ਅੱਜ ਦੀ ਵੀਡੀਓ ਹੈਗੀ ਜਿਹੜੀ ਉਹਨਾਂ ਵੀਰਾਂ ਭੈਣਾਂ ਭਰਾਵਾਂ ਲਈ ਜਿਹੜੇ ਜਰਮਨੀ ਆਉਣਾ ਚਾਹੁੰਦੇ ਨੇ, ਚਾਹੇ ਉਹ ਸਟੂਡੈਂਟ ਬੇਸ 'ਤੇ ਆਉਣਾ ਚਾਹੁੰਦੇ ਨੇ, ਚਾਹੇ ਉਹ ਵਰਕ ਵੀਜ਼ੇ 'ਤੇ ਆਉਣਾ ਚਾਹੁੰਦੇ ਨੇ, ਜਾਂ ਫਿਰ ਬਲੂ ਕਾਰਡ ਬੇਸ 'ਤੇ ਜਰਮਨੀ ਦੇ ਵਿੱਚ ਆਉਣਾ ਚਾਹੁੰਦੇ ਨੇ। ਸੋ ਜਦੋਂ ਵੀ ਤੁਸੀਂ ਅਪਲਾਈ ਕਰਦੇ ਹੋ, ਚਾਹੇ ਉਹ ਸਟੱਡੀ ਬੇਸ ਲਈ ਕਰਦੇ ਹੋ ਜਾਂ ਵਰਕ ਵੀਜ਼ੇ ਲਈ ਕਰਦੇ ਹੋ, ਤੁਹਾਨੂੰ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਵੀ ਤੁਹਾਡੀ ਜਿਹੜੀ ਸਟੱਡੀ ਕੀਤੀ ਹੋਈ ਹੈ ਉਹ ਜਰਮਨ ਗੌਰਮੈਂਟ ਦੁਆਰਾ ਮਾਨਤਾ ਪ੍ਰਾਪਤ ਹੈਗੀ ਹੈ ਜਾਂ ਨਹੀਂ ਹੈਗੀ ਹੈ। ਮਤਲਬ ਕਿ ਤੁਹਾਡੀਆਂ ਡਿਗਰੀਆਂ, ਤੁਹਾਡੀ ਯੂਨੀਵਰਸਿਟੀ ਜਰਮਨ ਦੇ ਵਿੱਚ ਇਕੁਇਵਲੈਂਟ ਹੈ ਜਾਂ ਨਹੀਂ ਹੈ। ਉਸ ਚੀਜ਼ ਨੂੰ ਚੈੱਕ ਕਰਨ ਲਈ ਇੱਕ ਜਰਮਨ ਗੌਰਮੈਂਟ ਦੀ ਵੈਬਸਾਈਟ ਹੈ, ਉਹਦਾ ਯੂਜ਼ ਕਰਕੇ ਤੁਸੀਂ ਇਹ ਸਾਰਾ ਚੀਜ਼ਾਂ ਨੂੰ ਦੇਖ ਸਕਦੇ ਹੋ। ਉਸ ਚੀਜ਼ ਦੇ ਬਾਰੇ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਪੂਰੀ ਡਿਟੇਲ ਦੇ ਵਿੱਚ ਵੀ ਕਿਵੇਂ ਤੁਸੀਂ ਉਸ ਚੀਜ਼ ਨੂੰ ਚੈੱਕ ਕਰ ਸਕਦੇ ਹੋ, ਕਿਹੜੀ ਵੈਬਸਾਈਟ ਹੈ। ਸੋ ਸਭ ਤੋਂ ਪਹਿਲਾਂ ਜਿਹੜੇ ਵੀਰ ਭੈਣ ਭਰਾ ਚੈਨਲ ਦੇ ਉੱਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਤੱਕ ਵੀ ਇਨਫੋਰਮੇਸ਼ਨ ਪਹੁੰਚ ਸਕੇ। ਉਹ ਵੈਬਸਾਈਟ ਹੈਗੀ anabin.de ਜਾਂ ਇੰਗਲਿਸ਼ ਦੇ ਵਿੱਚ ਆਪਾਂ ਉਹਨੂੰ ਕਹਿ ਲਈਏ anabin.de। ਸੋ ਇਹ ਵੈਬਸਾਈਟ ਹੈ ਜਿਹਦੇ ਉੱਤੇ ਜਾ ਕੇ ਤੁਸੀਂ ਇਹ ਚੈੱਕ ਕਰ ਸਕਦੇ ਹੋ ਵੀ ਤੁਹਾਡੀ ਯੂਨੀਵਰਸਿਟੀ ਜਿੱਥੋਂ ਤੁਸੀਂ ਡਿਗਰੀ ਕੀਤੀ ਹੈ ਜਾਂ ਤੁਹਾਡੀ ਜਿਹੜੀ ਡਿਗਰੀ ਹੈ ਉਹ ਜਰਮਨ ਦੇ ਵਿੱਚ ਇਕੁਇਵਲੈਂਟ ਹੈ, ਜਰਮਨ ਗੌਰਮੈਂਟ ਦੁਆਰਾ ਮਾਨਤਾ ਪ੍ਰਾਪਤ ਹੈ ਜਾਂ ਨਹੀਂ ਹੈ। ਸੋ ਇਸ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਉਹ ਚੈੱਕ ਕਰ ਸਕਦੇ ਹੋ। ਸੋ ਕਿਵੇਂ ਚੈੱਕ ਕਰ ਸਕਦੇ ਹੋ ਉਹ ਆਪਾਂ ਹੁਣ ਅੱਗੇ ਚੱਲਦੇ ਹਾਂ ਆਪਣੇ ਕੰਪਿਊਟਰ ਦੇ ਉੱਤੇ, ਉੱਥੇ ਜਾ ਕੇ ਆਪਾਂ ਦੇਖਦੇ ਹਾਂ ਵੀ ਇਹ ਕਿਵੇਂ ਚੈੱਕ ਹੁੰਦੀ ਹੈ। ਸੋ ਸਭ ਤੋਂ ਪਹਿਲਾਂ ਕਰਾਂਗੇ ਆਪਾਂ Google Chrome open. So Google Chrome ਮੈਂ ਇਸ ਲਈ ਕਹਿ ਰਿਹਾ ਕਿਉਂਕਿ ਇਹਦੇ ਵਿੱਚ ਤੁਹਾਨੂੰ ਟਰਾਂਸਲੇਸ਼ਨ ਦੀ ਆਪਸ਼ਨ ਮਿਲ ਜਾਂਦੀ ਹੈ, ਤੁਸੀਂ ਵੀ ਕਿਸੇ ਵੀ ਲੈਂਗੁਏਜ ਦੇ ਵਿੱਚ ਇਹਨੂੰ ਟਰਾਂਸਲੇਟ ਕਰਕੇ ਆਪਣਾ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਇੱਥੇ ਆਪਾਂ ਭਰਾਂਗੇ ਹੁਣ anabin.de। ਸੋ anabin.de ਭਰਾਂਗੇ, ਉਦੋਂ ਬਾਅਦ ਕਲਿੱਕ ਕਰਾਂਗੇ, ਉਦੋਂ ਬਾਅਦ ਆਪਣੇ ਇੱਦਾਂ ਦਾ ਇੰਟਰਫੇਸ ਖੁੱਲ੍ਹ ਜਾਣਾ। ਸੋ ਇੱਥੇ ਦੇਖ ਸਕਦੇ ਹੋ ਉੱਪਰ ਤੁਹਾਨੂੰ ਆਪਸ਼ਨ ਮਿਲ ਰਹੀ ਹੈ ਟਰਾਂਸਲੇਟ ਦੀ, ਪੰਜਾਬੀ 'ਚ ਕਰਨਾ ਜਾਂ ਇੰਗਲਿਸ਼ ਦੇ ਵਿੱਚ ਕਰਨਾ, ਕਿਹੜੀ ਲੈਂਗੁਏਜ ਦੇ ਵਿੱਚ ਕਰਨਾ। ਇਸ ਟਾਈਮ ਇਹ ਜਰਮਨ ਲੈਂਗੁਏਜ ਦੇ ਵਿੱਚ ਆਪਣੇ ਕੋਲ ਇੰਟਰਫੇਸ ਸ਼ੋ ਹੋ ਰਿਹਾ। ਸੋ ਇੱਥੇ ਆਪਸ਼ਨ 'ਤੇ ਜਾ ਕੇ ਆਪਾਂ choose an other language, Punjabi. So ਇੱਥੇ ਕਰ ਲੈਂਦੇ ਆਪਾਂ ਇੰਗਲਿਸ਼। ਸੋ ਇੰਗਲਿਸ਼ ਟਰਾਂਸਲੇਟ। ਸੋ ਆਪਣਾ ਜਿਹੜਾ ਪੇਜ ਹੈ ਹੁਣ ਇੰਗਲਿਸ਼ ਦੇ ਵਿੱਚ ਟਰਾਂਸਲੇਟ ਹੋ ਗਿਆ। ਜਾਂ ਤੁਸੀਂ ਹੋਰ ਵੀ ਕਿਸੇ ਲੈਂਗੁਏਜ ਦੇ ਵਿੱਚ ਕਰਨੇ ਹੋਣਾ, ਇੱਥੋਂ ਆਪਣਾ ਜਾ ਕੇ ਤੁਸੀਂ ਚੇਂਜ ਕਰ ਸਕਦੇ ਹੋ, ਚਾਹੇ ਪੰਜਾਬੀ 'ਚ ਦੇਖਣਾ, ਹਿੰਦੀ 'ਚ ਦੇਖਣਾ, ਕਿਸੇ ਵੀ ਲੈਂਗੁਏਜ ਦੇ ਵਿੱਚ ਤੁਸੀਂ ਦੇਖਣਾ ਚਾਹੁੰਦੇ ਹੋ, ਤੁਸੀਂ ਆਪਣਾ ਦੇਖ ਸਕਦੇ ਹੋ। ਅਤੇ ਹੁਣ anabin ਦੇ ਉੱਤੇ ਇਹਦੇ ਵਿੱਚ ਇੱਧਰਲੀ ਸਾਈਡ ਤੁਸੀਂ ਖੱਬੇ ਪਾਸੇ ਦੇਖ ਸਕਦੇ ਹੋ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ। ਆਪਾਂ ਨੂੰ ਸਭ ਤੋਂ ਜਿਹੜੇ ਮੇਨ ਨੇ ਉਹ ਪਹਿਲੀਆਂ ਦੋ ਨੇ, ਅਤੇ ਉਹਨਾਂ ਦੇ ਵਿੱਚ ਆਪਾਂ ਦੇਖਾਂਗੇ ਆਪਣੀ ਯੂਨੀਵਰਸਿਟੀ ਡਿਗਰੀ ਅਤੇ ਆਪਣਾ ਇੰਸਟੀਟਿਊਟਸ, ਕਿਹੜੇ ਕਿਹੜੇ ਇੰਸਟੀਟਿਊਟ ਵਗੈਰਾ ਜਾਂ ਯੂਨੀਵਰਸਿਟੀ ਵਗੈਰਾ ਆਪਣੀਆਂ ਜਰਮਨ ਦੇ ਵਿੱਚ ਰਿਕੋਗਨਾਈਜ਼ਡ ਹੈਗੀਆਂ, ਉਹ ਇੱਥੋਂ ਆਪਾਂ ਪਤਾ ਲੱਗ ਜੂਗਾ। ਅਤੇ ਯੂਨੀਵਰਸਿਟੀ ਡਿਗਰੀ ਦੇਖਣੀ ਹੈ ਤਾਂ ਤੁਸੀਂ ਇਸ ਯੂਨੀਵਰਸਿਟੀ ਡਿਗਰੀ ਉੱਤੇ ਕਲਿੱਕ ਕਰਕੇ ਆਪਣਾ ਦੇਖ ਸਕਦੇ ਹੋ। ਸੋ ਹੁਣ ਆਪਾਂ ਚੱਲਦੇ ਹਾਂ ਇੰਸਟੀਟਿਊਟ ਆਪਸ਼ਨ ਦੇ ਉੱਤੇ, ਅਤੇ ਤੁਹਾਡੇ ਕੋਲ ਅੱਗੇ ਆ ਗਈ ਇਨਫੋਰਮੇਸ਼ਨ। ਇਹਦੇ ਵਿੱਚ ਪੂਰੀ ਡਿਟੇਲ ਇਨਫੋਰਮੇਸ਼ਨ ਦਿੱਤੀ ਹੈ। ਥੱਲੇ ਦੇਖ ਸਕਦੇ ਹੋ ਤੁਸੀਂ, the status of institutes can be H+, H- and H+-। So ਇਹਨਾਂ ਦਾ ਕੀ ਮਤਲਬ ਹੈ? H+ ਦਾ ਹੁੰਦਾ ਜੀ, H+ ਜੇ ਤੁਹਾਡਾ ਸਟੇਟਸ ਆਉਂਦਾ, ਉਹਦਾ ਮਤਲਬ ਇਹ ਹੈਗਾ ਵੀ ਜਿਹੜੀ ਤੁਹਾਡੀ ਯੂਨੀਵਰਸਿਟੀ ਤੋਂ ਡਿਗਰੀ ਕੀਤੀ ਹੋਈ ਆ ਉਹ ਜਰਮਨੀ ਵਿੱਚ ਰਿਕੋਗਨਾਈਜ਼ਡ ਹੈਗੀ ਹੈ। ਅਤੇ ਜੇ H- ਆਉਂਦਾ ਤੁਹਾਡਾ ਸਟੇਟਸ, ਤਾਂ ਉਹਦਾ ਮਤਲਬ ਉਹ ਯੂਨੀਵਰਸਿਟੀ ਜਰਮਨੀ ਵਿੱਚ ਰਿਕੋਗਨਾਈਜ਼ਡ ਨਹੀਂ ਹੈਗੀ।
ਕਈ ਵਾਰ ਕੀ ਹੁੰਦਾ, H+ ਜਾਂ H- ਆ ਜਾਂਦਾ ਕਈ ਯੂਨੀਵਰਸਿਟੀਜ਼ ਦਾ, ਕਈ ਇੰਸਟੀਚਿਊਟ ਦਾ। ਉਹਦਾ ਮਤਲਬ ਇਹ ਹੁੰਦਾ ਵੀ ਕੁਝ ਉਸ ਇੰਸਟੀਚਿਊਟ ਤੋਂ ਜਿਹੜੀਆਂ ਡਿਗਰੀਜ਼ ਨੇ ਉਹ ਰਿਕੋਗਨਾਈਜ਼ਡ ਹੈਗੀਆਂ ਨੇ ਅਤੇ ਕੁਝ ਨਹੀਂ ਵੀ ਹੈਗੀਆਂ। ਸੋ ਇਹਦਾ ਮਤਲਬ ਇਹ ਹੁੰਦਾ। ਅਤੇ ਬਾਕੀ ਤੁਸੀਂ ਆਪ ਵੀ ਇਹਨੂੰ ਪੜ੍ਹ ਸਕਦੇ ਹੋ ਅਤੇ ਅੱਗੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜਦੋਂ ਡਿਗਰੀ ਦੀ ਆਪਸ਼ਨ ਆਊਗੀ ਉਹਦੇ ਵਿੱਚ ਤੁਹਾਨੂੰ ਦੱਸੂਗਾ ਕਿਵੇਂ ਕਿਵੇਂ ਹੁੰਦੀ ਹੈ। ਸੋ ਹੁਣ ਉੱਪਰ ਆਉਂਦੀ ਆਪਣੇ ਕੋਲ ਦੋ ਆਪਸ਼ਨ, ਪਹਿਲੀ ਇਨਫੋਰਮੇਸ਼ਨ, ਇਹ ਤੁਸੀਂ ਇੱਥੋਂ ਪੜ੍ਹ ਸਕਦੇ ਹੋ। ਦੂਜੀ ਆ ਗਈ ਸੀਕ, ਸੀਕ ਮਤਲਬ ਕਿ ਸਰਚ। ਇੱਥੇ ਆਪਾਂ ਸਰਚ ਕਰ ਸਕਦੇ ਹਾਂ, ਆਪਾਂ ਕਿਹੜੀ ਯੂਨੀਵਰਸਿਟੀ ਦੇਖਣੀ, ਕਿਹੜੀ ਆਪਣੀ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ, ਆਪਾਂ ਉਹ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਖੋਲਾਂਗੇ ਆਪਾਂ ਓਪਨ ਕੰਟਰੀ ਸਿਲੈਕਸ਼ਨ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰੀਆਂ ਵਰਲਡ ਦੀਆਂ ਸਾਰੀਆਂ ਕੰਟਰੀਆਂ ਦਿੱਤੀਆਂ ਹੋਈਆਂ ਨੇ, ਉੱਪਰ ਤੋਂ ਲੈ ਕੇ ਥੱਲੇ ਤੱਕ ਚੈੱਕ ਕਰ ਸਕਦੇ ਹੋ। ਆਪਾਂ ਦੇਖਾਂਗੇ ਆਪਣੇ ਇੰਡੀਆ ਦੀ ਵੀ ਕਿਹੜੀ ਕਿਹੜੀ ਯੂਨੀਵਰਸਿਟੀ ਵਗੈਰਾ ਹੈਗੀਆਂ। ਸੋ ਇੰਡੀਆ ਆ ਗਿਆ, ਆ ਲਓ ਜੀ, ਆਪਾਂ ਇੰਡੀਆ ਸਿਲੈਕਟ ਕਰ ਲਿਆ। ਹੁਣ ਆਪਾਂ ਇਹਨੇ ਕਨਫਰਮ ਕੰਟਰੀ ਸਿਲੈਕਸ਼ਨ ਤੇ ਆ ਗਿਆ ਆਪਣਾ ਇੰਡੀਆ ਕੰਟਰੀ ਸਿਲੈਕਟ ਕਰ ਲਈ ਹੈ। ਤੇ ਹੁਣ ਇੱਥੇ ਦੀਆਂ ਆਪਣੇ ਕੋਲ ਥੱਲੇ ਵੈਸੇ ਬਹੁਤ ਸਾਰੀਆਂ ਖੁੱਲ੍ਹ ਕੇ ਆ ਗਈਆਂ ਨਾ ਵੀ ਕਿਹੜੀ ਕਿਹੜੀ ਯੂਨੀਵਰਸਿਟੀ ਹੈਗੀਆਂ, ਕਿੱਥੇ ਕਿੱਥੇ ਹੈ। ਗਵਾਲੀਅਰ ਦੀ ਆ ਗਈ, ਮੰਡੀ ਹਿਮਾਚਲ ਪ੍ਰਦੇਸ਼ ਨਾ, ਰਾਏਪੁਰ ਛੱਤੀਸਗੜ੍ਹ, ਠੀਕ ਹੈ, ਸਾਰੀਆਂ ਇੱਦਾਂ ਆਪਣੇ ਕੋਲ ਆ ਜਾਂਦੀਆਂ ਨੇ। ਫਰੀਦਾਬਾਦ ਉੱਤਰਾਖੰਡ, ਕਲਕੱਤਾ ਵੈਸਟ ਬੰਗਾਲ ਹੈ ਨਾ, ਸਾਰਾ ਕੁਛ ਆ ਗਿਆ। ਅਤੇ ਹੁਣ ਆਪਾਂ ਦੇਖਣਾ ਆਪਾਂ ਪੰਜਾਬ ਦੀ, ਚਲੋ ਮੰਨ ਲੈਂਦੇ ਹਾਂ। ਸੋ ਆਪਾਂ ਦੇਖਾਂਗੇ ਆਪਣਾ ਚੰਡੀਗੜ੍ਹ, ਚੰਡੀਗੜ੍ਹ ਦੇਖਦੇ ਹਾਂ ਆਪਾਂ ਕਿੱਥੇ ਆਉਂਦਾ ਹੁਣ ਥੱਲੇ ਨਾ। ਸੋ ਚੰਡੀਗੜ੍ਹ, ਇੱਥੇ ਦੋ ਆਪਸ਼ਨ ਆ, ਇੱਕ ਚੰਡੀਗੜ੍ਹ, ਇੱਕ ਚੰਡੀਗੜ੍ਹ ਪੰਜਾਬ। ਹੁਣ ਇਹਦਾ ਮਤਲਬ ਹੈ ਜਿਹੜੀ ਚੰਡੀਗੜ੍ਹ ਹੈ, ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਨੇ ਜਾਂ ਚੰਡੀਗੜ੍ਹ ਪੰਜਾਬ ਵਾਲੀ ਸਾਈਡ ਨਾ, ਜਿਹੜੇ ਪੰਜਾਬ ਦੇ ਵਿੱਚ ਚੰਡੀਗੜ੍ਹ ਨਾਲ ਰਿਲੇਟਡ ਹੈਗੀਆਂ। ਅਤੇ ਆਪਾਂ ਚੱਲਾਂਗੇ ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਆਪਣੀਆਂ ਆ ਜਾਂਦੀਆਂ ਕਿਹੜੀ ਕਿਹੜੀ ਯੂਨੀਵਰਸਿਟੀਆਂ, ਤੇ ਪੂਰੀ ਆਪਣੀ ਲਿਸਟ ਥੱਲੇ ਆ ਜਾਣੀ ਹੈ। ਅਤੇ ਤੁਸੀਂ ਇੱਥੇ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਠੀਕ ਹੈ ਜੀ, ਸਟੇਟ ਯੂਨੀਵਰਸਿਟੀ H+ India, ਠੀਕ ਹੈ ਜੀ। ਇੱਦਾਂ ਹੈ PEC university of technology Chandigarh, demand to be university ਨਾ H+। ਇੱਦਾਂ ਹੀ ਹੋਰ ਜਿਹੜੀਆਂ ਯੂਨੀਵਰਸਿਟੀ ਹੈਗੀਆਂ ਉਹ ਸਾਰੀਆਂ, ਪੰਜਾਬ ਇੰਜੀਨੀਅਰ ਕਾਲਜ ਆ ਗਿਆ ਨਾ ਚੰਡੀਗੜ੍ਹ H+, Punjab university H+, ਠੀਕ ਹੈ ਜੀ, ਯੂਨੀਵਰਸਿਟੀ ਆਫ ਪੰਜਾਬ H+, ਸਾਰੀਆਂ ਇੱਦਾਂ ਤੁਹਾਡੇ ਕੋਲ ਡਿਟੇਲ ਨਿਕਲ ਕੇ ਆ ਜਾਣੀ ਹੈ, ਠੀਕ ਹੈ ਜੀ। ਸੋ ਇਹ ਹੋ ਗਈਆਂ ਚੰਡੀਗੜ੍ਹ ਤੋਂ। ਇਸ ਤੋਂ ਇਲਾਵਾ ਹੋਰ ਵੀ ਤੁਸੀਂ ਜਿਵੇਂ ਕਿਸੇ ਸਟੇਟ ਦੀ ਦੇਖਣੀ ਹੈ, ਪੰਜਾਬ ਦੀ, ਕਿਤੋਂ ਵੀ ਦੇਖ ਸਕਦੇ, ਇੱਥੋਂ ਤੁਸੀਂ ਲੱਭ ਕੇ ਸਿਲੈਕਟ ਕਰ ਸਕਦੇ ਹੋ। ਅਤੇ ਪੰਜਾਬ ਚੰਡੀਗੜ੍ਹ ਦੇਖ ਲੈਂਦੇ ਹਾਂ ਕਿਹੜੀ ਆਉਂਦੀ ਹੈ। ਆ ਗਿਆ ਜੀ ਚਿਤਕਾਰਾ ਯੂਨੀਵਰਸਿਟੀ ਪੰਜਾਬ ਚੰਡੀਗੜ੍ਹ H+, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਹੋਰ ਕੋਈ ਵੀ ਦੇਖਣੀ ਹੈ ਪੰਜਾਬ ਤੋਂ, ਥੱਲੇ ਚੱਲ ਕੇ ਆਪਣੇ ਕੋਲ ਆਉਂਦਾ ਆ ਗਿਆ ਫਿਰੋਜ਼ਪੁਰ, ਠੀਕ ਹੈ ਜੀ। ਫਿਰੋਜ਼ਪੁਰ ਦੀ ਕਿਹੜੀ ਹੈ? Shaheed Bhagat Singh state university H+, ਠੀਕ ਹੈ ਜੀ। ਇੱਦਾਂ ਦੀ ਸਾਰੀਆਂ ਕੋਈ ਵੀ ਦੇਸੀ ਦੀ ਯੂਨੀਵਰਸਿਟੀ ਦੇਖਣੀ ਹੈ ਆਪਣੀ ਚੈੱਕ ਕਰ ਸਕਦੇ ਹੋ। ਫਤਿਹਗੜ੍ਹ ਸਾਹਿਬ ਤੋਂ ਆ ਗਿਆ ਲਓ ਜੀ ਪੰਜਾਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਹੈ ਨਾ, ਫਤਿਹਗੜ੍ਹ ਸਾਹਿਬ ਪੰਜਾਬ। ਅਤੇ ਪ੍ਰਾਈਵੇਟ ਯੂਨੀਵਰਸਿਟੀ H+, ਚਾਹੇ ਕੋਈ ਵੀ ਹੈ, ਡਿਮਾਂਡਡ ਯੂਨੀਵਰਸਿਟੀ ਹੈ, ਪ੍ਰਾਈਵੇਟ ਹੈ ਜਾਂ ਸਟੇਟ ਯੂਨੀਵਰਸਿਟੀ ਹੈ, ਸਾਰੀਆਂ ਇੱਥੋਂ ਤੁਹਾਨੂੰ ਰਿਕੋਗਨਾਈਜ਼ਡ ਹੁੰਦੀਆਂ ਨੇ। ਇੱਥੇ ਲਗਭਗ ਪੰਜਾਬ ਦੀਆਂ ਸਾਰੀਆਂ ਹੀ ਯੂਨੀਵਰਸਿਟੀ ਹੈਗੀਆਂ ਜਿਹੜੀਆਂ ਇੱਥੇ ਰਿਕੋਗਨਾਈਜ਼ਡ ਹੈਗੀਆਂ ਨੇ। ਫਿਰੋਜ਼ਪੁਰ ਪੰਜਾਬ, ਸੋ Shaheed Bhagat Singh state university H+, ਠੀਕ ਹੈ ਜੀ।
ਉਸ ਤੋਂ ਬਾਅਦ ਪੰਜਾਬ ਗੁਰਦਾਸਪੁਰ ਤੋਂ ਦੇਖ ਲੈਂਦੇ ਆਪਾਂ, ਠੀਕ ਹੈ ਜੀ। Sardar Beant Singh state university Gurdaspur H+, ਠੀਕ ਹੈ ਜੀ, ਇਹ ਵੀ ਹੈਗੀ ਹੈ। ਇਸ ਤੋਂ ਇਲਾਵਾ ਹੋਰ ਜਲੰਧਰ ਆ ਗਿਆ। ਸੋ ਜਲੰਧਰ ਤੋਂ DAV university H+, DAV university Jalandhar, Punjab private university H+, ਠੀਕ ਹੈ ਜੀ। So doctor Ambedkar national institute of technology H+, ਠੀਕ ਹੈ ਜੀ। Inder Kumar Gujral Punjab technical university H+, ਠੀਕ ਹੈ ਜੀ। ਆ ਜਿਵੇਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਹ ਜਿਹੜੀ ਯੂਨੀਵਰਸਿਟੀ ਆਉਂਦੀ ਹੈ, ਇਹਦਾ ਆਉਂਦਾ H+, H-। ਇਹਦਾ ਮਤਲਬ ਇਹਦੀਆਂ ਕੁਝ ਡਿਗਰੀਜ਼ ਤਾਂ ਇੱਥੇ ਰਿਕੋਗਨਾਈਜ਼ ਹੋ ਸਕਦੀਆਂ ਅਤੇ ਕੁਝ ਨਹੀਂ ਵੀ ਹੋ ਸਕਦੀਆਂ ਨਾ, ਪਰ ਤੁਸੀਂ ਘਬਰਾਉਣਾ ਨਹੀਂ। ਫਿਰ ਵੀ ਜੇ ਤੁਹਾਡੀ ਕੋਈ ਯੂਨੀਵਰਸਿਟੀ ਰਿਕੋਗਨਾਈਜ਼ਡ ਹੈਗੀ ਹੈ ਅਤੇ ਉਹਦੀ ਡਿਗਰੀ ਤੁਹਾਡੀ ਜਿਹੜੀ ਕੀਤੀ ਹੋਈ ਹੈ ਨਹੀਂ ਰਿਕੋਗਨਾਈਜ਼ਡ, ਉਹਦੇ ਲਈ ਤੁਸੀਂ ਐਕਸਟਰਾ ਉੱਤੇ ਇੱਕ ਜੈਬ ਸਰਟੀਫਿਕੇਟ ਲਈ ਅਪਲਾਈ ਕਰ ਸਕਦੇ ਹੋ ਜਰਮਨ ਅਦਾਰੇ ਦੇ ਵਿੱਚ, ਅਤੇ ਉਹ ਇੱਕ ਐਕਸਟਰਾ ਕੰਸੈਪਟ ਹੈਗਾ ਕਿਵੇਂ ਅਪਲਾਈ ਕਰਨਾ। ਸੋ ਇੱਥੋਂ ਤੁਸੀਂ ਇੱਦਾਂ ਚੈੱਕ ਕਰ ਸਕਦੇ ਹੋ, ਠੀਕ ਹੈ। ਪੰਜਾਬ ਟੈਕਨੀਕਲ ਯੂਨੀਵਰਸਿਟੀ ਆ ਗਈ ਅੱਗੇ, ਸਟੇਟ H+ ਨਾ। ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਜਲੰਧਰ H+। ਹੋਰ ਵੀ ਜਿਹੜੀਆਂ ਯੂਨੀਵਰਸਿਟੀ ਨੇ ਪੰਜਾਬ ਦੀਆਂ, ਤੁਸੀਂ ਇੱਥੋਂ ਆ ਕੇ ਆਪਣੀ ਚੈੱਕ ਕਰ ਸਕਦੇ ਹੋ। ਜਿਹੜੀਆਂ ਇਹਦੇ ਵਿੱਚ ਦਿੱਤੀਆਂ ਹੋਣਗੀਆਂ, ਉਹ ਸਾਰੀਆਂ ਰਿਕੋਗਨਾਈਜ਼ਡ ਹੋਣਗੀਆਂ, ਅਤੇ ਉਹ ਯੂਨੀਵਰਸਿਟੀਆਂ ਤੁਸੀਂ ਆਪਣਾ ਚੈੱਕ ਕਰਕੇ ਆਪਣਾ ਪ੍ਰਿੰਟ ਆਊਟ ਲੈ ਕੇ ਉਹ ਤੁਸੀਂ ਆਪਣਾ ਪੇਪਰਾਂ ਦੇ ਨਾਲ ਆਪਣੀ ਫਾਈਲ ਦੇ ਵਿੱਚ ਲਗਾ ਸਕਦੇ ਹੋ, ਠੀਕ ਹੈ ਜੀ। ਹੁਣ ਉਹਦਾ ਪ੍ਰਿੰਟ ਆਊਟ ਕਿਵੇਂ ਲੈਣਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆਪਾਂ। ਇੱਥੋਂ ਆਪਾਂ ਨੂੰ ਲੁਧਿਆਣੇ ਤੋਂ ਦੇਖ ਲੈਂਦੇ ਹਾਂ, ਲੁਧਿਆਣੇ ਤੋਂ ਕਿਹੜੀ ਕਿਹੜੀ ਯੂਨੀਵਰਸਿਟੀ ਹੈਗੀ ਜਿਹੜੀ ਉਹ ਇੱਥੇ ਰਿਕੋਗਨਾਈਜ਼ਡ ਹੈਗੀ। ਆਪਾਂ ਲੁਧਿਆਣੇ 'ਤੇ ਕਲਿੱਕ ਕਰਾਂਗੇ, ਸੋ ਆਪਣੇ ਕੋਲ ਆ ਜਾਣਗੇ ਸਿਟੀ ਯੂਨੀਵਰਸਿਟੀ, ਇਹਦਾ H+ minus ਹੈਗਾ, ਅਤੇ ਆਹ ਵਾਲੀ ਯੂਨੀਵਰਸਿਟੀ ਗੁਰੂ ਅੰਗਦ ਦੇਵ, ਇਹਦੇ ਵਿੱਚ H+ ਆਉਂਦਾ ਹੈ ਨਾ ਜੀ। ਉਦੋਂ ਬਾਅਦ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈਗੀ H+, ਠੀਕ ਹੈ ਜੀ। ਅਤੇ ਹੁਣ ਆਪਾਂ ਇਹਦਾ ਸਟੇਟਸ ਦੇਖਣਾ, ਉਹਨੂੰ ਪ੍ਰਿੰਟ ਆਊਟ ਕਿਵੇਂ ਕਰਨਾ। ਉਦੋਂ ਬਾਅਦ ਆਪਾਂ ਜਿਹੜਾ ਪਲੱਸ ਦਾ ਨਿਸ਼ਾਨ ਦੇਖ ਰਹੇ ਆਪਾਂ ਨੂੰ, ਇਹ 'ਤੇ ਕਲਿੱਕ ਕਰਾਂਗੇ ਆਪਾਂ। ਉਦੋਂ ਬਾਅਦ ਆਪਣੇ ਕੋਲ ਇੱਦਾਂ ਦਾ ਇੰਟਰਫੇਸ ਖੁੱਲ੍ਹ ਜੂਗਾ। ਸੋ ਇੱਥੋਂ ਤੁਸੀਂ ਇਹਨੂੰ ਪ੍ਰਿੰਟ ਆਊਟ ਕਰ ਸਕਦੇ ਹੋ, ਠੀਕ ਹੈ। ਉੱਪਰ ਪ੍ਰਿੰਟ ਦਾ ਨਿਸ਼ਾਨ ਆਉਂਦਾ, ਇਹਨੂੰ ਪ੍ਰੈਸ ਕਰੋਗੇ, ਠੀਕ ਹੈ ਜੀ। ਆਹ ਆਪਣੇ ਕੋਲ ਇੱਦਾਂ ਡਿਟੇਲ ਇਹਦੀ ਖੁੱਲ੍ਹ ਜੂਗੀ। ਉੱਪਰ ਲਿਖਿਆ ਹੋਊਗਾ ਤੁਹਾਡਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਕੰਟੈਕਟ ਨੰਬਰ ਆ ਜਾਊਗਾ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ, ਹੈ ਨਾ। ਪਿੰਨ ਕੋਡ ਆ ਗਿਆ, ਪੰਜਾਬ ਇੰਡੀਆ, ਆਹ ਉਹਦੀ ਹੋਮ ਪੇਜ ਆ ਗਿਆ, ਠੀਕ ਹੈ ਜੀ। ਰਿਕੋਗਨਾਈਜੇਸ਼ਨ ਸਿੰਸ 1962 ਤੋਂ ਹੈਗੀ ਹੈ, ਠੀਕ ਹੈ ਜੀ। ਉਹ ਤੋਂ ਬਾਅਦ ਇੰਸਟੀਚਿਊਟ ਸਟੇਟ ਯੂਨੀਵਰਸਿਟੀ ਹੈਗੀ ਅਤੇ H+, ਠੀਕ ਹੈ ਜੀ। ਸਾਰੇ ਇਹਦੇ ਵਿੱਚ ਡਿਟੇਲ ਤੁਹਾਨੂੰ ਮਿਲ ਜੂਗੀ ਇੱਦਾਂ। ਇਹਨੂੰ ਤੁਸੀਂ ਇੱਥੋਂ ਬਣਾ ਕੇ ਆ ਕੇ ਪ੍ਰਿੰਟ ਕਰ ਸਕਦੇ ਹੋ, ਪ੍ਰਿੰਟ ਕਰਕੇ ਆਪਣਾ ਡਾਕੂਮੈਂਟਸ ਦੇ ਵਿੱਚ ਲਾ ਸਕਦੇ ਹੋ। ਅਤੇ ਕੁਛ ਹੋਰ ਦੇਖੀਏ ਤਾਂ ਉਹ ਇੱਥੋਂ ਤੁਹਾਨੂੰ ਆਹ ਸਟੇਟਸ ਦਾ ਵੀ ਅੱਗੇ ਪਤਾ ਲੱਗ ਜਾਣਾ ਇਹਦੇ ਬਾਰੇ ਕੀ ਹੁੰਦਾ, H+ ਦਾ ਮਤਲਬ ਕੀ ਹੈ, ਠੀਕ ਹੈ। ਡੈਫੀਨੇਸ਼ਨ ਦਿੱਤੀ ਹੋਈ ਹੈ ਅਤੇ ਇੱਥੇ ਕਲਾਸ ਦਿੱਤੀ ਹੈ H+, H- ਅਤੇ H+ minus ਦਾ ਕੀ ਮਤਲਬ ਹੈਗਾ, ਹੈ ਨਾ, ਉਹ ਸਾਰਾ ਇੱਥੋਂ ਤੁਸੀਂ ਅੱਗੇ ਆ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਇੱਦਾਂ ਕਰਕੇ ਤੁਸੀਂ ਸਾਰੀ ਡਿਟੇਲ ਇਹਦੇ ਵਿੱਚੋਂ ਆਪਣੀ ਲੱਭ ਸਕਦੇ ਹੋ। ਅਤੇ ਯੂਨੀਵਰਸਿਟੀ ਉਹ ਚੈੱਕ ਕਰਨਾ ਤੁਸੀਂ ਉਹਦੀ ਵੈਬਸਾਈਟ 'ਤੇ ਜਾ ਕੇ ਆਪਣਾ ਅੱਗੇ ਡਿਟੇਲ ਵੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆ ਗਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਠੀਕ ਹੈ ਜੀ। ਸੋ ਇੱਦਾਂ ਕਰਕੇ ਤੁਸੀਂ ਇਹ ਸਾਰੀਆਂ ਚੀਜ਼ਾਂ ਇੱਥੋਂ ਆਪਣਾ ਚੈੱਕ ਕਰ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਆਪਣੀ ਅਗਲੀ ਯੂਨੀਵਰਸਿਟੀ ਡਿਗਰੀ 'ਤੇ, ਵੀ ਆਪਣੀ ਯੂਨੀਵਰਸਿਟੀ ਜਿਹੜੀ ਡਿਗਰੀ ਆ ਉਹ ਕਿਵੇਂ ਚੈੱਕ ਕਰਨੀ ਹੈ। ਸੋ ਹੁਣ ਆਪਾਂ ਕਲਿੱਕ ਕਰਾਂਗੇ ਯੂਨੀਵਰਸਿਟੀ ਡਿਗਰੀਜ਼ 'ਤੇ। ਆਪਾਂ ਯੂਨੀਵਰਸਿਟੀ ਡਿਗਰੀ 'ਤੇ ਕਲਿੱਕ ਕੀਤਾ, ਉਦੋਂ ਆਪਣੇ ਕੋਲ ਇਨਫੋਰਮੇਸ਼ਨ ਆ ਗਈ ਪੂਰੀ। ਇਹਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਹੈ ਵੀ ਕੀ ਕੀ ਹੈਗਾ, ਕਿਵੇਂ ਕਿਵੇਂ ਹੈਗਾ, ਅਤੇ ਤੁਸੀਂ ਆਪਣਾ ਸਾਰਾ ਪੜ੍ਹ ਲਿਓ। ਅਤੇ ਜੇ ਹੁਣ ਆਪਾਂ ਵੀਡੀਓ ਜਿੱਥੇ ਪੜ੍ਹਨ ਲੱਗੇ ਤਾਂ ਬਹੁਤ ਲੰਬਾ ਟਾਈਮ ਦੀ ਵੀਡੀਓ ਬਣ ਜਾਣੀ ਆਪਣੀ। ਸੋ ਆਪਾਂ ਚੱਲਦੇ ਹਾਂ ਸਿੱਧਾ ਡਾਇਰੈਕਟ ਸਰਚ ਡਿਗਰੀ 'ਤੇ, ਆਪਾਂ ਆਪਣੀ ਡਿਗਰੀ ਸਰਚ ਕਰਦੇ ਹਾਂ। ਅਤੇ ਉੱਦਾਂ ਹੀ ਫਿਰ ਇੱਥੇ ਓਪਨ ਕੰਟਰੀ ਸਿਲੈਕਸ਼ਨ ਆਪਣੀ ਹੋਈ ਹੋਈ ਹੈ, ਕਿਹੜੀ ਕੰਟਰੀ ਹੈ, ਤੁਸੀਂ ਇੱਥੋਂ ਦੁਬਾਰਾ ਜਿਹੜੀ ਵੀ ਕੰਟਰੀ ਤੋਂ ਅਪਲਾਈ ਕਰਨਾ ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਉਦੋਂ ਬਾਅਦ ਸੋ ਜਿਹੜਾ ਆਹ ਚੀਜ਼ ਆਉਂਦੀ ਹੈ, ਇਹ ਥੋੜ੍ਹੀ ਆਉਂਦੀ ਹੈ ਜਰਮਨ ਦੇ ਵਿੱਚ, ਪਰ ਘਬਰਾਉਣ ਵਾਲੀ ਗੱਲ ਕੋਈ ਨਹੀਂ। ਇੱਥੇ ਤੁਸੀਂ ਕਲਿੱਕ ਕਰੋ, ਤੁਹਾਨੂੰ ਪਤਾ ਲੱਗ ਜਾਣਾ ਸੀ ਬੈਚਲਰ ਦੀ 3 ਸਾਲ ਦੀ ਡਿਗਰੀ ਦੇਖਣੀ ਹੈ, ਦਰਾਈ ਯਾਰਿਕ ਹੈ ਨਾ, ਅਤੇ ਜਾਂ ਬੈਚਲਰ ਫੀਅਰ ਯਾਰਿਕ ਆ ਗਿਆ ਜਰਮਨ ਦੇ ਵਿੱਚ। ਇਹਨੂੰ ਤੁਸੀਂ ਆਪਾਂ ਮੰਨ ਸਕਦੇ ਹਾਂ ਵੀ 3 ਸਾਲ ਦੀ ਹੈ ਜਾਂ 4 ਸਾਲ ਦੀ ਹੈ। ਅਤੇ ਬੈਚਲਰ 4.5 ਤੋਂ 5.5 ਸਾਲ ਦੀ ਕੋਈ ਹੈਗੀ ਨਾ, ਡਾਕਟਰ ਫਿਲੋਸਫੀ ਹੈਗੀ ਹੈ, ਅਤੇ ਮਾਸਟਰ 2 ਸਾਲ ਦੀ, ਮਾਸਟਰ 3 ਸਾਲ ਦੀ ਹੈਗੀ ਹੈ, ਠੀਕ ਹੈ। ਮਾਸਟਰ ਆਫ ਫਿਲੋਸਫੀ ਹੈਗੀ ਹੈ ਨਾ। ਅੱਗੇ ਜੋ ਵੀ ਤੁਸੀਂ ਡਿਪਲੋਮਾ ਕੀਤਾ, ਇੱਥੋਂ ਆ ਦੇਖ ਲਓ ਡਿਪਲੋਮਾ ਆ ਗਿਆ, ਪੋਸਟ ਗ੍ਰੈਜੂਏਟ ਡਿਪਲੋਮਾ ਕਿਹੜਾ, ਕਿਹੜੇ ਕਿਹੜੇ ਹੈਗੇ ਉਹ ਆ ਗਿਆ ਤੁਹਾਡੇ ਕੋਲ, ਜਿਹੜੀ ਲਿਸਟ ਦੇ ਵਿੱਚ ਆ ਜਾਂਦੇ ਨੇ, 1 ਸਾਲ ਦਾ, 2 ਸਾਲ ਦਾ ਹੈ ਨਾ, ਆਲ ਫੀਲਡ ਆਫ ਸਟੱਡੀ ਹੈ ਨਾ, ਇੰਡੀਆ। ਅਤੇ ਇਹਦਾ ਵੀ ਤੁਸੀਂ ਇੱਦਾਂ ਹੀ ਕਰ ਸਕਦੇ ਹੋ, ਆਈਕਨ ਕਰਕੇ ਇੱਥੋਂ ਆਪਣਾ ਪ੍ਰਿੰਟ ਆਊਟ ਕੱਢ ਸਕਦੇ ਹੋ, ਠੀਕ ਹੈ ਜੀ। ਇਹਦਾ ਪੂਰੀ ਇਨਫੋਰਮੇਸ਼ਨ ਤੁਹਾਡੇ ਕੋਲ ਇਹਦੀ ਆ ਜਾਊਗੀ। ਅਤੇ ਇੱਦਾਂ ਹੀ ਤੁਸੀਂ ਕੋਈ ਹੋਰ ਜਿਹੜੀ ਚੀਜ਼, ਸੋ ਡਿਪਲੋਮੇ ਤੋਂ ਬਾਅਦ ਹੁਣ ਆਪਾਂ ਦੇਖ ਲੈਂਦੇ ਹਾਂ ਅੱਗੇ ਬੈਚਲਰ ਦੀ ਦੇਖਦੇ ਹਾਂ ਆਪਾਂ 3 ਸਾਲ ਵਾਲਾ ਹੈ ਨਾ ਜਿਹੜਾ ਹੈਗਾ, ਉਹਦੇ ਵਿੱਚ ਕਿਹੜੀ ਕਿਹੜੀਆਂ, ਬੈਚਲਰ ਆਫ ਆਰਟਸ ਆ ਗਿਆ, ਠੀਕ ਹੈ ਜੀ। ਆਹ ਚੱਕੋ, ਬੈਚਲਰ ਆਫ ਆਰਟਸ 3 ਸਾਲ, A 3 A3 class, all field of study ਹੈ ਨਾ, ਇੰਡੀਆ, ਠੀਕ ਹੈ ਜੀ। Bachelor of arts vocational study ਆ ਗਈ, ਇਹਦੀ ਚੱਕੋ ਸਾਰੀ ਹੈ ਨਾ, ਆਲ ਫੀਲਡ ਦੇ ਵਿੱਚ। ਇੱਦਾਂ ਕਰਕੇ ਤੁਸੀਂ ਸਾਰੀਆਂ ਆਪਣੀਆਂ ਦੇਖ ਸਕਦੇ ਹੋ। ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਆ ਗਈ ਹੈ ਨਾ, ਇਹ ਤਾਂ ਸਾਰਾ ਤੁਹਾਨੂੰ ਡਿਟੇਲ ਆ ਗਈ। ਅੱਗੇ ਤੁਸੀਂ ਪਲੱਸ ਦੇ ਨਿਸ਼ਾਨ ਤੋਂ ਕਲਿੱਕ ਕਰਕੇ ਆਪਣਾ BCom ਦੇ ਵਿੱਚ ਨਾ ਬੈਚਲਰ ਆਫ ਕਾਮਰਸ ਆ ਗਈ, ਠੀਕ ਹੈ ਜੀ। ਇਹਦਾ ਤੁਸੀਂ ਆਪਣਾ ਪ੍ਰਿੰਟ ਆਊਟ ਕੱਢ ਸਕਦੇ ਹੋ, ਇੱਥੋਂ ਲਓਗੇ ਤਾਂ ਇੱਦਾਂ ਪ੍ਰਿੰਟ ਆਊਟ ਕੱਢ ਕੇ ਆਪਣਾ ਉਹਦੇ ਨਾਲ ਤੁਸੀਂ ਆਪਣੇ ਫਾਈਲ ਦੇ ਵਿੱਚ ਲਗਾ ਕੇ ਅਪਲਾਈ ਕਰ ਸਕਦੇ ਹੋ। ਇੱਦਾਂ ਕਰਕੇ ਤੁਸੀਂ ਚਾਹੇ ਆਪਣੀ ਡਿਗਰੀ ਚੈੱਕ ਕਰਨੀ ਹੈ, ਚਾਹੇ ਤੁਸੀਂ ਆਪਣੀ ਕਰਨੀ ਹੈ ਯੂਨੀਵਰਸਿਟੀ ਚੈੱਕ ਵੀ ਤੁਹਾਡੀ ਜਰਮਨ ਵਿੱਚ ਰਿਕਗਨਾਈਜ਼ਡ ਹੈਗੀ ਜਾਂ ਨਹੀਂ ਹੈਗੀ, ਇੱਦਾਂ ਤੁਸੀਂ ਆਪਣਾ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸੋ ਉਮੀਦ ਕਰਦਾ ਹੁਣ ਤੁਹਾਨੂੰ ਸਾਰੀ ਇਨਫੋਰਮੇਸ਼ਨ ਪਤਾ ਲੱਗ ਗਈ ਹੋਣੀ ਵੀ ਤੁਸੀਂ ਕਿਵੇਂ ਆਪਣੀ ਯੂਨੀਵਰਸਿਟੀ ਵਗੈਰਾ ਚੈੱਕ ਕਰ ਸਕਦੇ ਹੋ anabin database ਦੇ ਉੱਤੇ, anabin.de ਦੇ ਉੱਤੇ ਜਾ ਕੇ ਆਪਣਾ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਵੀ ਤੁਹਾਡੀ ਕਿਹੜੀ ਯੂਨੀਵਰਸਿਟੀ ਹੈ, ਕਿਹੜੀ ਤੁਹਾਡੀ ਡਿਗਰੀ ਹੈ, ਵੀ ਕਿਵੇਂ ਤੁਸੀਂ ਚੈੱਕ ਕਰਕੇ ਉਹਦਾ ਪ੍ਰਿੰਟ ਆਊਟ ਕੱਢਣਾ। ਸਾਰਾ ਤੁਹਾਨੂੰ ਇਨਫੋਰਮੇਸ਼ਨ ਅੱਜ ਮਿਲ ਗਈ ਇਸ ਵੀਡੀਓ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨਾ ਹੀ, ਤੇ ਫਿਰ ਮਿਲਾਂਗੇ ਹੁਣ ਕਿਸੇ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।